ਕਰ ਉਹ ਮੇਰੇ ਮਾਲਕਾ ਮਿਹਰ ਕਰੀ ਇਹਨਾਂ ਬਜ਼ੁਰਗਾਂ ਤੇ ਆ ਮਾਤਾ ਜੀ ਦੇਖੋ ਜੀ ਇਸ ਵਕਤ ਮੈਂ ਮੋਗੇ ਕੋਲ ਖੜਾ ਟਰੋਲੀ ਵਾਲੇ ਰੋਡ ਤੇ ਤੇ ਮਾਤਾ ਸასი ਕਾਲ ਆ ਰੱਖ ਲੋ ਥੱਲੇ ਸਮਾਨ ਸასი ਕਾਲ ਕੀ ਹਾਲ ਚਾਲ ਕਿੰਨੀ ਉਮਰ ਆਪਕੀ ਕਿੰਨੀ ਉਮਰ ਹੈ ਆਪਕੀ 60 ਸਾਲ ਹੈ 60 ਸਾਲ 60 ਸਾਲ ਕੀ ਕੰਮ ਕਰਦੇ ਆ ਆ ਹੀ ਦੰਦਾ ਕਰੀ ਆ ਹੀ ਦੰਦਾ ਹੈ ਕਿੰਨੇ ਪੈਸੇ ਚਲਤੀ ਹੋ ਘਰ ਸੇ ਘਰ ਫੇ आठ नौ बजे तक निकल जाए आठ नौ बजे तक रहने वाले कहाँ के हो आप उपी के के तो शाम को कब जाती हो घर ए चार बजे भी पांच बजे जे पैदल ही ऐसी कितना तो बन जाता है रोज का बन जाता तो लगा भी नहीं बेटे लगा भी नहीं सारा बिक जाए तो हजार, हजार बस का? आज कितना मिला है कुछ नहीं कुछ नहीं मिला ऐसे ही घर चले जाऊंगे ਦੇਈ ਮੈਂ ਕਈ ਟੈਂਪੂਸੇ ਲੱਕਰ ਜਾਉਂਗੀ ਸ਼ਹਿਰ ਵਿੱਚ ਥੋੜਾ ਹੋਰ ਹੋਰ ਸ਼ਹਿਰ ਵਿੱਚ ਕਹੀ ਹੈ ਨਾ ਤੇ ਜੇ ਆਪਾਂ ਹੁਣ ਇੱਥੇ ਵਿਹਲਾ ਕਰਦੀਏ ਤੁਹਾਨੂੰ ਫ੍ਰੀ ਕਰਦੀਏ ਵਿਹਲਾ ਨਹੀਂ ਕਰਦੇ ਸਾਰਾ ਸਮਾਨ ਲੈ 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 ਲੋ ਚਲ ਆਜੋ ਫਿਰ ਗੱਡੀ 'ਚ ਰੱਖੋ ਸਮਾਨ ਆਪਣੇ ਆਜੋ ਆ ਕਿੰਨੇ ਦਾ ਏ ਆ 150 ਤਾਂ ਇਹ ਸੌ ਦਾ ਏ ਚਲ ਸਾਰਾ ਆਜੋ ਤੁਸੀਂ ਆਪਾਂ ਕਰਦੇ ਆ ਫਿਰ ਸੌਦਾ ਗੱਡੀ 'ਚ ਰੱਖ ਜੀ ਸਮਾਨ ਦੇਖੋ ਬਜ਼ੁਰਗ ਵਿਚਾਰੇ ਤੁਸੀਂ 70 70 ਸਾਲ ਉਮਰਾਂ ਹੋ ਗਈਆਂ ਜਿੰਨਾਂ ਦੀਆਂ ਤੇ ਕਿਵੇਂ ਵਿਚਾਰੇ ਲੋਕੋ ਕਰਾਂਗੇ ਅੱਛਾ ਕਿੰਨੇ ਦੇ ਆ ਹਾਂ ਆਏ ਜੇ ਵਾਲੇ ਜੇ ਪੰਜਾਹ ਤੇ ਵਿੱਚ ਜਾਂਦੀਏ ਤਾਂ ਬੇਟਾ 250 ਦੀ ਹੋ ਰਹੀ ਹੈ 150 ਦੀ ਹਾਂ ਅੱਛਾ 250 ਦੀ ਹੈ ਚਲੋ 250 ਦਾ ਆ ਰੱਖ ਦੋ ਹਾਂ ਤੇ ਇਹ ਕਿੰਨੇ ਦੇ ਆ ਸਾਰੇ ਇਹ ਕ ਤਿੰਨ ਪੱਖੀਆਂ ਹੂੰ ਦੋ ਕੋਚ ਹੂੰ ਇਹ ਦੇ ਬਾਈ ਪਰ ਇਹ ਸਹ ਦਾ ਹੈ ਇਹ 150 ਸਹ ਦਾ ਹੈ ਹੂੰ ਸਾਰਾ ਕਿੰਨੇ ਦਾ ਦੋਗੇ ਸਾਰਾ ਬੰਡਲ ਇਹ ਤੇ ਇਸ ਜਿਲੇ ਵੇਲੇ 150 ਤਾਂ ਫਿਕ ਜਾਂਦਾ ਇਹ 6 ਆਟਮ ਹੈ ਹਾਂ 6 ਆਟਮ ਕਿਤਨੇ ਕੀ ਦੋਗੀ ਚਲ 700 ਦਾ ਲਗਾ ਲੈ ਚਲ 700 ਦਾ ਆ ਹੋ ਗਿਆ 250 ਦਾ ਸੀ ਆ ਲੈ 700 ਦਾ ਹੋ ਗਿਆ 950 ਤੇ ਆ ਕਿੰਨੇ ਦਾ ਦੇਂਗੀ ਇਹ ਵਿਕ ਜਾਂਦੀ ਏ ਬੇਟੇ 2 200 ਦੀ ਚਟਾਈ 2 ਤੇ 2 400 ਹਾਂ ਤੇ ਆ ਆ ਵਿਕ ਜਾਂਦਾ ਏ 700 ਤੋਂ ਚੱਲ 500 ਦਾ ਲਾ ਲਾ ਸਾਰਾ ਹਾਂ ਠੀਕ ਐ ਚੱਲ ਬਾਸ ਹੁਣ ਚਲੀਏ ਕਿਆਰ ਕਰੋਗੇ ਹਾਂ ਲੇ ਜਾਓ ਸਾਰਾ ਲੈ ਜਾ ਕਿੰਨੇ ਦਾ ਦੋਗੇ ਸਾਰਾ ਤੁਮੀ ਜੋਰੋਂ ਕਿੰਨੇ ਦਾ ਹੋ ਰਿਹਾ ਹੈ ਹੈ ਪਰਿਵਾਰ ਚ ਕੋਣ ਕੋਣ ਹੈ ਤੁਹਾਡੇ ਹੈ ਪਰਿਵਾਰ ਚ ਕੋਣ ਕੋਣ ਹੈ ਐ ਵੀ ਤਾਂ ਬੈਠੇ ਕੱਲ ਕੋ ਬੱਚੇ ਘਰ ਗਏ ਅੱਛਾ ਤੇ ਸਪਨਾ ਅੱਛਾ ਚਲੋ ਖੜੇ ਹੋ ਜਾਓ نیچے ਨਾ ਬੈਠ ਥੱਲੇ ਨਾ ਬੈਠੋ ਕੋਈ ਨਹੀਂ ਬੈਠੋ ਆਹੋ ਠੀਕ ਹੈ ਤੁਹਾਡਾ ਕਿੰਨੇ ਦਾ ਸਮਾਨ ਹੋਇਆ ਸਾਰਾ ਆ ਲੈ 1500 ਰੱਖ ਲੈ ਹੋਰ ਸੇਵਾ ਕੋਛੋ ਪ੍ਰਮਾਤਮਾ ਦੁਆਵਾਂ ਵਿੱਚ ਦਊ ਜੋ ਸਾਡੇ ਸਾਥ ਲੋਜ ਦੇ ਦੇਣਗੇ ਬੇਟਾ ਬੜੀ ਜ਼ਰੂਰ ਲੱਗੂਗੀ ਮਾਰੇ ਸਿਰ ਤੇ ਹੱਥ ਰੱਖੋ ਮੇਰਬਰਾ ਠੀਕ ਹੈ ਬਸ ਇਹ ਦੁਆਵਾਂ ਦੇ ਭੁੱਖੀ ਸੀ ਚੱਕ ਦਿਖਾ ਦੇ ਤਾਂ ਤੇ ਮੈਂ ਤੁਹਾਡੇ ਘਰ ਪੇ ਹੋ ਕਰਾਇਆ ਅਬ ਚੱਲੋ ਕੋਈ ਚਲੋ ਮੇਰਾ ਦولتਪੁਰਾ ਪਿੰਡ ਹੈ ਮੋਗਾ ਜੇ ਇਥੋਂ ਨੇੜੇ ਹੀ ਹੈ ਟਰਾਲੀ ਤੋਂ ਦੂਰ ਚੱਕ ਨਿਕਲ ਤੇ ਪੇ ਹਾਂ ਦولتਪੁਰਾ ਕੀ ਹੈ ਤੁਹਾਡਾ ਗੁਰਿੰਦਰ ਹੈ ਗੁਰਿੰਦਰ ਸੁਰਿੰਦਰ ਗੁਰਿੰਦਰ ਗੁਰਿੰਦਰ ਹਾਂ ਸੁਰਿੰਦਰ ਮੇਰੀ ਮਾਤਾ ਦਾ ਨਾਮ ਹੈ ਮੇਰਾ ਨਾਮ ਗੁਰਿੰਦਰ ਹੈ ठीक है कितने बच्चे आपके तीन कुड़िया बेटे, तो हम आज के आज से एक बच्चा और हो गया आपका बेटा बंदा तो मेरा तीस साल होगी खत्म बंदा खत्म हो गया हाँ कुड़ी काफी बंदा अभी बेटे एक आठ नौ महीने हो गए खत्म नहीं बेटे मैं नीचे ना बैठ कोई नहीं बेटे हम तो बस इतना दुखी क्यों हो इतने बुजुर्ग उम्र में जी ऊपर वाले की मर्जी ਤੋ ਬੱਚੇ ਨਹੀਂ ਕਹਤੇ ਆਪ ਘਰ ਪਰ ਬੈਠੋ ਹਾਂ ਘਰ ਮੇਂ ਬੈਠ ਜਾਓ ਬੱਚੇ ਕਹਤੇ ਨਹੀਂ ਬੋਲਤੇ ਤਾਂ ਹੈ ਬੇਟੇ ਇੱਕ ਦਫੇ ਤਾਂ ਮੈਂ ਪਿਛਤੇ ਸੇ ਬਚ ਗਈ ਹੁਣ ਕੀ ਕਰੇ ਜਹਲੇ ਕਾ ਖਾਤ ਪਰ ਚਲਤੇ ਕੋਈ ਨਹੀਂ ਕੀ ਕਰੇ ਵਾਈ ਗੁਰ ਬੈਠੇ ਬੈਠੇ ਇਹ ਸਿੱਖਣਾ ਚਾਹੀਦਾ ਸਾਡੇ ਲੋਕਾਂ ਨੂੰ ਜਿਹੜੇ ਕੋਈ ਨਹੀਂ ਬੇਟੇ ਚੰਗਾ ਲਗਦਾ ਸਹੀ ਗੱਲ ਆ ਮਾਤਾ ਜੀ ਤੇ ਹੱਥ ਪੈਰ ਜਿੰਨਾ ਟਾਈਮ ਚੱਲਦੇ ਆ ਮਾਤਾ ਕਹਿੰਦੀ ਉਹਨਾਂ ਟਾਈਮ ਕੰਮ ਕਰ ਲੈਣਾ ਚਾਹੀਦਾ ਤੇ ਇਹ ਮਾਂ ਸਾਡੀ ਇਥੋਂ ਤੁਰ ਏ ਮੇਰਾ ਖਿਆਲ ਤਿੰਨ ਚਾਰ ਪਿੰਡਾਂ ਜੇ ਇੱਥੇ ਜਾ ਕੇ ਆਈ ਆ ਸੱਦੇ ਵਾਲਾ ਦੌਲਤਪੁਰਾ ਇੱਕ ਦੋ ਪਿੰਡ ਨਾਲ ਹੋਰ ਹੋਣੇ ਆ ਤੇ ਮੇਰਾ ਖਿਆਲ ਕਿੰਨੇ ਪੈਸੇ ਬਣ ਗਏ ਇਥੇ ਅੱਜ ਅੱਜ ਲੀਆ ਸਮਾਨ ਕਿਸੇ ਨੇ ਨਹੀਂ ਅੱਜ ਮੋਰ ਸਵੇਰ ਕੱਬ ਕੀ ਆਈ ਸੀ ਜਾਂਪੇ ਘਰ ਸੇ ਕੱਬ ਨਿਕਲੇ ਆ ਗਈ ਤੇ 11:30 ਕਟੇੰ ਦਾ 11:30 ਤੋਂ ਮਾਤਾ ਜੀ ਘਰੋਂ ਚੱਲੀ ਸੀ ਕਿ ਤੇ ਆ ਹੁਣ ਮੇਰਾ ਖਿਆਲ 3 ਵਜਣ ਵਾਲੇ ਆ 3 ਵਜੇ ਤੱਕ ਇਹਨੇ ਕੋਈ ਪੈਸਾ ਨਹੀਂ ਕਮਾਇਆ ਸੀਗਾ ਤੇ ਮਾਤਾ ਜੀ ਨੂੰ ਹੁਣ ਪੂਰੇ ਹੁਣ ਖੁਸ਼ ਹ ਹੁਣ ਤਾਂ ਨਹੀਂ ਕੋਈ ਹੋਰ ਕੋਈ ਖੁਆਇਸ਼ ਸਰ ਇਹ ਬੇਟਾ ਘਰ ਕੇ ਲਈ ਲੈ ਜਾ ਰਿਹਾ ਹਾਂ ਠੀਕ ਹੈ ਮੇਰੀ ਦੁਆਸ ਆਉਂਗੇ ਕਦੀ ਤਾਂ ਕਦੀ ਆਉ ਆਵਾ ਕਦੀ ਆਪਣਾ ਨਾਮ ਪਰ ਲਿਖ ਦੋ ਹੁਣ ਹੱਸ ਕੇ ਦਿਖਾ ਦਿਓ ਆ ਦੇਖੋ ਜਿਹੜੀ ਮਾਤਾ ਦੇ ਚਿਹਰੇ ਤੇ ਵਿਚਾਰੀ ਤੇ ਉਦਾਸੀ ਸੀਗੀ ਹੁਣ ਖੁਸ਼ ਹੋ ਸਮਾਈਲ ਕਰ ਦਿਓ ਖੁੱਲਾ ਹਾਸਾ ਇੱਕ ਵਾਰੀ ਤੈਨ ਤਰ੍ਹਾਂ ਮੇਰੀ ਦੁਆਸ ਤੇ ਤੁਹਾਰੇ ਬੱਚੇ ਮਾਪੇ ਵਧੀਆ ਰਹਿਣਗੇ ਸ਼ੁਕਰ ਸ਼ੁਕਰ ਬਾਰੇ ਬਾਰੇ ਤਿੰਨ ਤਰ੍ਹਾਂ ਦਾ ਹਾਸਾ ਦਿਖਾ ਦਿਓ ਸਾਨੂੰ ਇੱਕ ਤਾਂ ਹਾ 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 ਐਂ ਤਾਂ ਐਕੋ ਗਾਹੋਂ ਦੋ ਤਾਂ ਦੂਜੀ ਤਰ੍ਹਾਂ ਦਾ ਅਜੇ ਰਸਤੀ ਦੇ ਦੋਵੇਂ ਸੰਭੋਲੇ ਠੀਕ ਹੈ ਰੱਸੀ ਲੈ ਲਓ ਯਾ ਲੈ ਲਓ ਲੈ ਲਓ ਮਾਤਾ ਜੇ ਕਾ ਲਓ ਰਸ ਰੱਸੀ ਲਾ ਠੀਕ ਹੈ ਤੂੰ ਐਸੇ ਕਰ ਜੇ ਰੱਖ ਹੀ ਲੈ ਰੱਖ ਲੈ ਕੋਈ ਬਾਤ ਨਹੀਂ ਠੀਕ ਹੈ ਜੇ ਮੈਨੇ ਤੋਂ ਕਿਆ ਕਰਨਾ ਸੀ ਸ਼ਾਇਦ ਤੂੰ ਮੇਰੇ ਸੇ ਐਸੇ ਪੈਸੇ ਨਾ ਲੇ ਲੀਤੀ ਠੀਕ ਹੈ ਤੋ ਅਬ ਘਰ ਕੋ ਚਲੇ ਜਾਓ ਆਪ ਠੀਕ ਹੈ ਔਰ ਕੋਈ आशीर्वाद देना गाय से बेटे तुम्हारी जैसे लंबा में मर हो शुक्र शुक्र होंगे किसी दिन आना आना ठीक है माता जी जरूर देखो जी माता जी जेडी ਵਿਚਾਰੀ ਸਿਰ ਤੇ ਆਪਣੇ ਕਿਵੇਂ ਆ ਵਾਈਪਰ वगैरह ਤੇ ਆ ਸਾਫ ਸਫਾਈ ਵਾਲਾ ਕੰਮ ਚੱਕ ਕੇ ਤੇ ਸਵੇਰ ਤੋਂ 11 ਵਜੇ ਦੀ ਨਿਕਲੀ ਸੀ ਹੁਣ ਤੁਸੀਂ ਦੇਖੋ ਵਿਚਾਰੀ ਕਿਵੇਂ ਖੁਜੀ ਖੁਜੀ ਜਾ ਰਹੀ ਆ ਤੇ ਪ੍ਰਮਾਤਮਾ ਕਰੇ ਦੁਨੀਆ ਦੇ ਜਿੰਨੇ ਵੀ ਬਜ਼ੁਰਗ ਆ ਸਾਰੇ ਤੰਦਰੁਸਤ ਰਹਿਣ ਕਿਉਂਕਿ ਬਜ਼ੁਰਗਾਂ ਦੀ ਉਮਰ ਘਰੇ ਬਹਿ ਕੇ ਰੋਟੀ ਖਾਣ ਦੀ ਹੁੰਦੀ ਆ ਪਰ ਕਹਿ ਲੋ ਕਿ ਕੁਝ ਪਰਿਵਾਰਕ ਜ਼ਿੰਮੇਵਾਰੀਆਂ ਕਰਕੇ ਇਹਨਾਂ ਨੂੰ ਇਹ ਚੀਜ਼ਾਂ ਕਰਨੀਆਂ ਪੈਂਦੀਆਂ ਤੇ ਵੀਡੀਓ ਨੂੰ ਸ਼ੇਅਰ ਕਰਕੇ ਹਰ ਇੱਕ ਭੈਣ ਭਰਾ ਤੱਕ ਪਹੁੰਚਾਓ ਹਾਂਜੀ ਸਸੇ ਕਾਲਜੀ ਸਾਰਿਆਂ ਨੂੰ ਮੈਂ ਤੁਹਾਡਾ ਆਪਣਾ ਗੁਰਿੰਦਰ ਸਿੰਘ ਬਾਠ ਤੇ ਉਮੀਦ ਕਰਦਾ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ ਤੁਸੀਂ ਵੀਡੀਓ ਦੇਖੀ ਹੋਣੀ ਆ ਪਰ ਜਿਹੜੀਆਂ ਹੁਣ ਜ਼ਰੂਰੀ ਗੱਲਾਂ ਕਰਨੀਆਂ ਇਹ ਧਿਆਨ ਨਾਲ ਜ਼ਰੂਰ ਸੁਣਿਓ ਮੈਨੂੰ ਇਹਦਾ ਪਤਾ ਕਿ ਜਿੰਨੇ ਵੀ ਇਨਸਾਨ ਇਹ ਤੁਹਾਨੂੰ ਪਿਆਰ ਕਰਦੇ ਆ ਤੁਸੀਂ ਇਹ ਮਾਤਾ ਜੀ ਦੀ ਵੀਡੀਓ ਦੇਖ ਕੇ ਤੁਹਾਡੀ ਰੂਹ ਖੁਸ਼ ਬਹੁਤ ਹੋਊਗੀ ਤੇ ਦੁਆਵਾਂ ਬਹੁਤ ਦੇ ਰਹੇ ਹੋਵੋਗੇ ਤੁਸੀਂ ਦੇ ਤੁਹਾਡਾ ਸਾਰਿਆਂ ਦਾ ਧੰਨਵਾਦ ਆ ਪਰ ਮਾਦਮਾ ਕਰਿਓ ਸਾਰੀਆਂ ਦੁਆਵਾਂ ਤੁਹਾਡੇ ਲਈ ਆ ਮੈਂ ਇੰਨੀਆਂ ਦੁਆਵਾਂ ਇਕੱਲੇ ਨੇ ਲੈ ਕੇ ਬਈ ਕੁਝ ਨਹੀਂ ਕਰਨਾ ਤੇ ਮੈਂ ਖਾਸ ਬੇਨਤੀ ਆ ਕਿ ਕਰਨੀ ਸੀ ਬਈ ਇੱਕ ਅਸੀਂ ਨਵੀਂ ਸ਼ੁਰੂਆਤ ਕੀਤੀ ਹੋਈ ਆ ਜਿਵੇਂ ਪਹਿਲਾਂ ਤੁਹਾਨੂੰ ਪਤਾ ਸੀ ਆਪਾਂ ਮਰੀਜ਼ਾਂ ਦੀ ਮਦਦ ਕਰਦੇ ਆ ਕਿ ਜਿਹੜੇ ਆਪਣਾ ਇਲਾਜ ਨਹੀਂ ਕਰਵਾ ਸਕਦੇ ਪੈਸੇ ਨਾ ਹੋਣ ਕਰਕੇ ਇੱਕ ਆਪਾ ਸ਼ਰਮ ਬਣਾ ਰਹੇ ਆ ਮੋਗੇ ਤੇ ਤੀਸਰੀ ਆਪਾਂ ਇੱਕ ਨਵੀਂ ਸ਼ੁਰੂਆਤ ਕੀਤੀ ਆ ਕਿ ਜਿਹੜੇ ਬਜ਼ੁਰਗਾਂ ਦੀ ਉਮਰ ਜ਼ਿਆਦਾ ਹੋ ਚੁੱਕੀ ਆ ਬੁਢਾਪੇ ਦੀ ਉਮਰ 'ਚ ਚਲੇ ਗਏ ਆ ਤੇ ਉਹਨਾਂ ਦੇ ਬੱਚੇ ਸਿਰ ਤੇ ਹੈ ਨਹੀਂਗੇ ਮਾਪਿਓ ਕੱਲ ਹੀ ਰਹਿ ਰਹੇ ਆ ਉਹਨਾਂ ਦੀ ਉਮਰ ਬਹੁਤ ਜ਼ਿਆਦਾ ਉਹ ਦਿਹਾੜੀਆਂ ਕਰ ਰਿਹਾ ਵਿਚਾਰੇ ਪਰ ਉਹਨਾਂ ਦੀ ਉਮਰ ਉਹ ਦਿਹਾੜੀਆਂ ਕਰਨ ਦੀ ਨਹੀਂ ਉਹਨਾਂ ਦੀ ਉਮਰ ਜਿਹੜੀ ਹੈਗੀ ਉਹ ਘਰ ਬੈ ਕੇ ਰੋਟੀ ਖਾਣ ਦੀ ਹੈ ਕਿ ਆਪਣੀ ਜਿਹੜੀ ਸੌਕੀ ਜ਼ਿੰਦਗੀ ਘਰ ਬੈ ਕੇ ਕੱਟ ਸਕਣ ਪਰ ਕਹਿ ਲੋ ਕਿ ਕੁਝ ਹਾਲਾਤ ਬੰਦੇ ਨੂੰ ਇਦਾਂ ਦੇ ਬਣਾ ਦਿੰਦੇ ਜਿਹੜੇ ਪਾਪੀ ਪੇਟ ਹਨਾ ਇਹ ਬੰਦੇ ਤੋਂ ਬਹੁਤ ਕੁਝ ਕਰਵਾ ਦਿੰਦਾ ਕਈ ਵਾਰ ਅਸੀਂ ਜਦੋਂ ਆਪਣੇ ਮਾਪਿਆਂ ਨੂੰ ਅਸੀਂ ਜਦੋਂ ਸਾਡਾ ਮਾਪਿਓ ਬਜ਼ੁਰਗ ਹੋ ਜਾਂਦਾ ਅਸੀਂ ਉਹਨਾਂ ਦੀ ਸੇਵਾ ਵੀ ਕਰਦੇ ਆਂ ਮਾਲਸ਼ਾ ਵੀ ਲੱਤਾਂ ਬਾਹਾਂ ਵੀ ਘੁੜਦੇ ਆਂ ਕਿਉਂਕਿ ਉਹਨਾਂ ਨੇ ਸਾਨੂੰ ਜਨਮ ਦਿੱਤਾ ਸੀ ਉਹਨਾਂ ਦੀ ਸੇਵਾ ਕਰੀਏ ਸਾਡਾ ਹੱਕ ਵੀ ਆ ਪਰ ਉਹਦੇ ਨਾਲ ਨਾਲ ਦੁਨੀਆ ਤੇ ਕਈ ਵਾਰ ਅਸੀਂ ਉਹਨਾਂ ਇਨਸਾਨਾਂ ਨੂੰ ਇਗਨੋਰ ਕਰ ਦਿੰਨੇ ਆਂ ਬਜ਼ੁਰਗਾਂ ਨੂੰ ਜਿਹੜੇ ਰੋਡ ਤੇ ਤੁਰੇ ਫਿਰਦੇ ਹੁੰਦੇ ਵਿਚਾਰੇ ਸਮਾਨ ਵੇਚਦੇ ਦਿਹਾੜੀ ਕਰਦੇ ਕਿਉਂਕਿ ਕਈ ਵਾਰ ਬੰਦਾ ਸੋਚਦਾ ਛੱਡੇ ਰਾਪਾ ਕੀ ਲੈਣਾ ਕਿਹੜਾ ਆਪਣਾ ਪਰ ਸਾਡੇ ਮਾਪਿਓ ਨੇ ਸਾਨੂੰ ਇਹ ਨਹੀਂ ਸਿਖਾਇਆ ਬਾਈ ਮੈਂ ਕੱਲੇ ਖੂਨੀ ਰਿਸ਼ਤੇ ਨੂੰ ਆਪਣੇ ਰਿਸ਼ਤੇ ਨਹੀਂ ਸਮਝਦਾ ਮੇਰੇ ਲਈ ਹਰ ਇੱਕ ਉਹ ਰਿਸ਼ਤਾ ਮਾਇਨੇ ਰੱਖਦਾ ਜੋ ਵੀ ਇਨਸਾਨ ਇਸ ਦੁਨੀਆ ਤੇ ਇਨਸਾਨ ਦਾ ਜਨਮ ਲੈ ਕੇ ਆਇਆ ਵਾ ਕਿਉਂਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਪਰਮਾਤਮਾ ਦੇ ਦਰਸ਼ਨ ਨਹੀਂ ਕੀਤੇ ਪਰ ਮੈਂ ਆਪਣਾ ਪਰਮਾਤਮਾ ਹਰ ਸਾਡੇ ਪਰਮਾਤਮਾ ਨੇ ਸਾਨੂੰ ਇਹ ਸਿਖਾਇਆ ਵਾ ਕਿ ਬੇਟਾ ਮੈਂ ਇਨਸਾਨੀ ਸਰੀਰ ਦੇ ਵਿੱਚ ਹੀ ਆ ਤਾਂ ਮੈਂ ਆਪਣਾ ਰੱਬ ਬਈ ਇਨਸਾਨ ਦੇ ਵਿੱਚ ਹੀ ਦੇਖਦਾ ਜਿਹੜਾ ਤੁਰਦਾ ਫਿਰਦਾ ਮੇਰਾ ਰੱਬ ਆ ਤੇ ਬਹੁਤ ਖੁਸ਼ ਆ ਮੈਂ ਉਸ ਰੱਬ ਨੂੰ ਰੋਜ਼ ਮਿਲਦਾ ਜਦੋਂ ਤੇ ਬੇਨਤੀ ਤੁਹਾਨੂੰ ਇਹ ਕਰਨੀ ਸੀ ਕਿ ਇੱਕ ਅਸੀਂ ਮੁਹਿੰਮ ਚਲਾਈ ਹੈ ਕਿ ਜਿਹੜੇ ਪਿਛੇ ਜੇ ਤੁਸੀਂ ਇੱਕ ਬਾਪੂ ਜੀ ਦੀ ਵੀਡੀਓ ਦੇਖੀ ਹੋਣੀ ਆ ਜਿਹੜੇ ਮਰੁੰਡਾ ਵੇਚਦੇ ਸੀ ਉਹਨਾਂ ਨੂੰ ਆਪ ਰਿਟਾਇਰ ਕੀਤਾ ਸੀਗਾ ਤੇ ਉਹਨਾਂ ਦੀ 5000 ਰੁਪਿਆ ਆਪ ਪੈਨਸ਼ਨ ਲਈ ਸੀ ਅੱਜ ਤੋਂ ਪਹਿਲਾਂ ਸੀ ਵੱਡੇ ਵੱਡੇ ਫੈਕਟਰੀਆਂ ਦੇ ਵਿੱਚ ਜਾਂ ਸਰਕਾਰੀ ਜੌਬਾਂ ਦੇ ਵਿੱਚ ਫੌਜ ਦੇ ਪੁਲਿਸ ਦੇ ਵਿੱਚ ਜਾਂ ਟੀਚਰ ਲਾਈਨਿੰਗ ਦੇ ਵਿੱਚ ਵੱਡੇ ਵੱਡੇ ਅਫਸਰ ਰਿਟਾਇਰ ਹੁੰਦੇ ਦੇਖੇ ਹੋਣੇ ਆ ਪਰ ਹੁਣ ਤੁਸੀਂ ਰੋਜ਼ ਦੇਖਿਆ ਕਰੋਗੇ ਕਿ ਜਿਹੜੇ ਦਿਹਾੜੀਦਾਰ ਮਜ਼ਦੂਰ ਪਰਿਵਾਰ ਆ ਉਹਨਾਂ ਨੂੰ ਵੀ ਆਪ ਰਿਟਾਇਰ ਕਰਿਆ ਕਰਾਂਗੇ ਜੋ ਸਰਕਾਰਾਂ ਤੇ ਹਰ ਕੰਮ ਨਹੀਂ ਛੱਡਣਾ ਚਾਹੀਦਾ ਜੇ ਆਪਾਂ ਦੁਨੀਆ ਤੇ ਆਏ ਆ ਤਾਂ ਆਪਣਾ ਵੀ ਫਰਜ਼ ਹੈ ਇਹ ਦੇਸ਼ ਇਕੱਲੀਆਂ ਸਰਕਾਰਾਂ ਦਾ ਨਹੀਂ ਆਪਣਾ ਸਾਰਿਆਂ ਦਾ ਸਾਂਝਾ ਵਾ ਤੇ ਆਪਣਾ ਵੀ ਹੱਕ ਬੰਦ ਦਾ ਕਿ ਆਪਣੀ ਕੁਝ ਦੇਣ ਹੋਵੇ ਘਟੋ ਘਟਾ ਕੱਲੋ ਜਦੋਂ ਦੁਨੀਆ ਛੱਡ ਕੇ ਜਾਈਏ ਇੰਨਾ ਕੁ ਮਾਣ ਮਹਿਸੂਸ ਹੋਵੇ ਕਿ ਸਾਨੂੰ ਘਟੋ ਘਟਾ 1% ਤਾਂ ਸਾਡੀ ਦੇਣ ਹੈ ਨਾ ਇਸ ਦੇਸ਼ ਨੂੰ ਸਾਡੇ ਪੰਜਾਬ ਨੂੰ ਸਾਡੇ ਸਮਾਜ ਨੂੰ ਤੇ ਤੀਸਰੀ ਜਿਹੜੀ ਖਾਸ ਬੇਨਤੀ ਸੀ ਉਹ ਇਹ ਸੀਗੀ ਕਿ ਅਸੀਂ ਆਸ਼ਰਮ ਦੀ ਸ਼ੁਰੂਆਤ ਕੀਤੀ ਹੋਈ ਆ ਮੋਗੇ ਜ਼ਿਲ੍ਹੇ ਦੇ ਵਿੱਚ ਮੋਗੇ ਤੋਂ ਜੀਰਾ ਰੋਡ ਜਾਂਦਾ ਖੋਸੀ ਪਾਡੋ ਪਿੰਡਾ ਉੱਥੇ ਫੈਕਟਰੀਆਂ ਬਣੀਆਂ ਤੇ ਫੋਕਲ ਪੁਆਇੰਟ ਕੋਲੇ ਮਸਾਲਾ ਫੈਕਟਰੀ ਕੋਲੇ ਆ ਆਸ਼ਰਮ ਬਣਾ ਰਹੇ ਆ ਬਾਈ ਤੇ ਜੇ ਕੋਈ ਵੀ ਭੈਣ ਭਰਾ ਉੱਥੇ ਮਦਦ ਕਰਨੀ ਚਾਹੁੰਦਾ ਵਾ ਤਾਂ ਉੱਥੇ ਸਾਨੂੰ ਹਰ ਮਹੀਨੇ ਹਰ ਰੋਜ਼ ਸਮਾਨ ਦੀ ਲੋੜ ਹੁੰਦੀ ਹੈ ਜੋ ਆਪਾਂ ਆਪਣੀ ਜ਼ਿੰਦਗੀ 'ਚ ਘਰ 'ਚ ਸਮਾਨ ਵਰਤਦੇ ਆ ਤੇ ਉਹ ਸਮਾਨ ਜੇ ਕੋਈ ਸਾਡੇ ਤੱਕ ਭੈਣ ਭਰਾ ਪਹੁੰਚਾ ਸਕਦੇ ਆ ਇੱਕ ਦੋ ਦਿਨਾਂ ਤੱਕ ਆਪਣਾ ਆਸ਼ਰਮ ਆਪਣਾ ਸ਼ੁਰੂ ਕਰਦਾਂਗੇ ਅਸੀਂ ਉੱਥੇ ਉਹ ਇਨਸਾਨ ਲਿਆਉਣੇ ਜਿਨ੍ਹਾਂ ਨੂੰ ਵਕਤ ਨੇ ਮਾਰਿਆ ਵਕਤ ਦੀ ਮਾਰ ਪਈ ਹੈ ਜਿਨ੍ਹਾਂ ਦੇ ਸਿਰ ਤੇ ਜਿਨ੍ਹਾਂ ਦਾ ਕੋਈ ਵੀ ਨਹੀਂ ਹੁੰਦਾ ਤੇ ਉਹਨਾਂ ਦਾ ਕਿਹਾ ਜਾਂਦਾ ਕਿ ਪ੍ਰਮਾਤਮਾ ਹੁੰਦਾ ਤੇ ਜਦੋਂ ਪ੍ਰਮਾਤਮਾ ਆਪਣਾ ਹੱਥ ਫੜ ਲਵੇ ਫਿਰ ਚਾਹੇ ਜੱਗ ਨਾਲ ਨਾ ਖੜੇ ਤੇ ਪ੍ਰਮਾਤਮਾ ਜਦੋਂ ਨਾਲ ਖੜ ਜੇ ਬਸ ਉਹ ਬਹੁਤ ਹੁੰਦਾ ਤੇ ਪ੍ਰਮਾਤਮਾ ਸਾਡੇ ਤੋਂ ਇਹ ਸੇਵਾ ਲੈ ਰਿਹਾ ਸਾਡੀ ਇੰਨੀ ਔਕਾਤ ਨਹੀਂ ਕਿ ਅਸੀਂ ਕਿਸੇ ਨੂੰ ਇੱਕ ਪਾਣੀ ਦਾ ਗਲਾਸ ਵੀ ਪਿਆ ਦੇਈਏ ਇਹ ਉਸ ਪ੍ਰਮਾਤਮਾ ਦੀ ਸੇਵਾ ਲਿਖੀ ਹੈ ਉਹਨੇ ਪਤਾ ਨਹੀਂ 2 ਦਿਨ ਲੈਣੀ ਜਾਂ 2 ਸਾਲ ਲੈਣੀ ਜਾਂ 20 ਸਾਲ ਲੈਣੀ ਇਓ ਪਰਮਾਤਮਾ ਨੇ ਲੈ ਕੇ ਭੇਜਿਆ ਨਾ ਸਾਨੂੰ ਕੋਈ ਫਿਕਰ ਆ ਸੇਵਾ ਦੀ ਕਿ ਅਸੀਂ ਆਸ਼ਰਮ ਸ਼ੁਰੂ ਕਰ ਲਏ ਸੇਵਾ ਕਿਦਾਂ ਚੱਲੂਗੀ ਕਿਉਂਕਿ ਪਰਮਾਤਮਾ ਉੱਪਰ ਬੈਠਾ ਜੇ ਅਸੀਂ ਸੋਚ ਕੇ ਚੀਜ਼ਾਂ ਕਰਨ ਲੱਪੀ ਇਹਦਾ ਕੱਲ ਸੇਵਾ ਬੰਦ ਕਰ ਦਾਂਗੇ ਹੋ ਜੂਗੀ ਪਰ ਇਹ ਚੀਜ਼ਾਂ ਪਰਮਾਤਮਾ ਕਰਵਾ ਰਿਹਾ ਤੇ ਸਾਰਾ ਕੁਝ ਉਹਦੇ ਹੱਥ 'ਚ ਹੀ ਆ ਹੁਣ ਤੱਕ ਇੱਥੋਂ ਤੱਕ ਵੀ ਪਰਮਾਤਮਾ 5 ਸਾਲ ਤੋਂ ਲੈ ਕੇ ਆਇਆ ਤੇ ਅੱਗੇ ਵੀ ਆਪਣੇ ਬੱਚਿਆਂ ਨੂੰ ਆਪਣੇ ਸਿਰ ਤੇ ਹੱਥ ਰੱਖ ਕੇ ਪਰਮਾਤਮਾ ਨੇ ਅੱਗੇ ਲੈ ਕੇ ਜਾਣਾ ਨੰਬਰ ਆ ਸਾਡਾ 90713 90714 90713 90714 ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ